ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਸਾਰੇ ਭਰਾ ਠੀਕ ਠਾਕ ਚੜ੍ਹਦੀ ਕਲਾ ਚ ਹੋਵੋਗੇ ਜੀ। ਸੋ ਬਾਈ ਜੀ, ਨਰਿੰਦਰ ਸ਼ਰਮਾ ਭਰਾ ਸਾਡਾ ਪਿੰਡ ਜੰਡ ਵਾਲੀ ਤੋਂ ਸਾਡੇ ਕੋਲੇ ਪਹੁੰਚਿਆ ਸੀ। ਸੋ ਆਪਣੇ ਕੋਲੇ ਜੀ ਹਰ ਟਾਈਮ ਨਾ ਅਲੱਗ-ਅਲੱਗ ਮਾਡਲ, ਜਿਵੇਂ ਸਾਢੇ ਅੱਠ, ਅੱਠ ਫੁੱਟ, ਸਵਾ ਅੱਠ ਕਰਾਹੇ ਆਪਣੇ ਕੋਲੇ ਹਰ ਵਕਤ ਰੈਡੀ ਹੁੰਦੇ ਨੇ। ਸੋ ਬਾਈ ਨੇ ਆ ਕੇ ਆਪਾਂ ਸਾਰੇ ਬਾਈ ਨੂੰ ਕਰਾਹੇ ਦਿਖਾਏ। ਸੋ ਬਾਈ ਨੇ ਆਪਣੇ ਕੋਲ ਨਾ special end model, top end model ਕਰਾਹਾ ਬਣਵਾਇਆਗਾ ਸਾਈ ਤੇ। ਬਾਈ ਕਹਿੰਦਾ ਵੀ ਮੈਨੂੰ ਸਪੈਸ਼ਲ ਸਾਈ ਤੇ ਬਣਾ ਕੇ ਦਿਓ, ਮੈਂ ਆਪਦੇ ਕੰਮ ਦੇ ਅਕੋਰਡਿੰਗ ਆਪਦੇ ਕਰਾਹਾ ਬਣਵਾਉਣਾਗਾ। ਸੋ ਆਪਾਂ ਬਾਈ ਨੂੰ ਰੈਡੀ ਕਰਕੇ ਦਿੱਤਾ ਜੀ। ਜੇ ਕਰਾਹ ਦੇ ਸਾਈਜ਼ ਦੀ ਗੱਲ ਕਰੀਏ ਬਾਈ ਜੀ, ਇਹਦੇ ਵਿੱਚ ਆਪਾਂ ਮੰਨ ਕੇ ਚਲੋ ਸਾਢੇ ਅੱਠ ਫੁੱਟ ਇਹਦੀ ਲੰਬਾਈ ਰੱਖੀ ਹੈਗੀ ਤੇ ਪੱਚੀ ਇੰਚੀ ਇਹਦੀ ਉਚਾਈ ਰੱਖੀ ਆਪਾਂ ਕਰਾਹੇ ਦੀ। ਸੋ ਬਾਈ ਨੇ ਸਪੈਸ਼ਲ ਡਿਮਾਂਡ ਤੇ ਆਪਾਂ ਤੋਂ ਇਹ ਸਾਈਜ਼ ਆ ਜਿਹੜਾ ਤਿਆਰ ਕਰਵਾਇਆਗਾ। ਬਾਈ ਕੋਲੇ ਅੱਠ ਸੌ ਪਚਵੰਜਾ ਟਰੈਕਟਰ ਸੀਗਾ ਜੀ, ਟਰੈਕਟਰ ਦੇ ਅਕੋਰਡਿੰਗ ਇਹਦੀ ਆਪਾਂ ਘੋੜੀ ਵਗੈਰਾ ਰੱਖੀ ਹੋਈ ਆ। ਸੋ ਸਪੈਸ਼ਲ ਇਹਦੇ ਵਿੱਚ ਇਹ ਆ ਜੀ, ਇਹਦੇ ਵਿੱਚ ਆਪਾਂ ਮੰਨ ਕੇ ਚਲੋ ਜਿਹੜੀ ਚਾਦਰ ਲਾਈ ਹੋਈ ਆ, ਚਾਦਰ ਬਾਈ ਨੇ, ਹਰਪ੍ਰੀਤ ਮਾੜਾ ਨੇੜੇ ਹੋ ਕੇ ਦਿਖਾ ਦੇ ਬਾਈ, ਚਾਦਰ ਬਾਈ ਨੇ ਆਪਣੇ ਕੋਲੋਂ ਜੇਸੀ ਲਵਾਈ ਹੈ ਜੀ। ਸੋ ਜੇਸੀ ਚਾਦਰ ਆਪਾਂ ਇਹਦੇ ਵਿੱਚ ਲਾਈ ਹੋਈ ਹੈਗੀ। ਸੋ ਮਹਿੰਗੀ ਚਾਦਰ ਹੈ ਇਹ, ਜਿਹਨੂੰ ਜਰ ਜੁਰ ਬਹੁਤ ਘੱਟ ਪੈਂਦੀ ਹੈਗੀ, ਦਸ ਗੇ ਚਾਦਰ ਹੈ ਜੀ। ਬਾਕੀ ਇਹਦੇ ਵਿੱਚ ਡਬਲ ਘੋੜੀ ਆ ਗਈ ਜੀ। ਸੋ ਬਾਈ ਕਹਿੰਦਾ ਵੀ ਆਪਾਂ ਬੈਕ ਦਾ ਕੰਮ ਵੀ ਥੋੜਾ ਜ਼ਿਆਦਾ ਹੁੰਦਾ ਆਪਾਂ ਨੂੰ ਖੇਤ ਦੇ ਵਿੱਚ, ਸੋ ਤਾਂ ਕਰਕੇ ਬਾਈ ਨੇ ਆਪਣੇ ਕੋਲੋਂ ਬੈਕ ਘੋੜੀ ਵੀ ਇਹਦੇ ਵਿੱਚ ਲਵਾਈ ਹੈ ਜੀ। ਸੋ ਇਹਦੇ ਵਿੱਚ ਫਰੰਟ ਘੋੜੀ ਦੀ ਆਪਾਂ ਜੇ ਸਾਈਜ਼ ਦੀ ਗੱਲ ਕਰੀਏ, ਫਰੰਟ ਘੋੜੀ ਆਪਾਂ ਇਹਦੇ ਵਿੱਚ ਢਾਈ ਇੰਚੀ ਚਾਰ ਸੂਤ ਵਾਲੀ ਵਧੀਆ ਮੋਟੀ ਤੇ ਹੈਵੀ ਅਪਲਾਈ ਕੀਤੀ ਹੋਈ ਆ। ਬੈਕ ਵਾਲੀ ਘੋੜੀ ਇਹਦੇ ਵਿੱਚ ਆਪਾਂ ਢਾਈ ਇੰਚੀ ਤਿੰਨ ਸੂਤ ਵਾਲੀ ਵਧੀਆ ਹੈਵੀ ਮਜ਼ਬੂਤ ਵਾਲੀ ਲਾਈ ਹੋਈ ਆ, ਤਾਂ ਜੋ ਜਦੋਂ ਬੈਕ ਲਾਉਂਦਾ ਕਰਾਹਾ ਬੰਦਾ, ਸੋ ਜ਼ੋਰ ਜ਼ੋਰ ਵੱਧ ਲੱਗਦਾ, ਸੋ ਤਾਂ ਕਰਕੇ ਵਿੰਗੀ ਵਗੈਰਾ ਨਾ ਹੋ ਸਕੇ। ਸੋ ਜੇ ਇਹਦੇ ਵਜਨ ਦੀ ਗੱਲ ਕਰੀਏ ਬਾਈ ਜੀ, ਆਪਾਂ ਵਜਨ ਇਹਦੇ ਵਿੱਚ ਮੰਨ ਕੇ ਚੱਲੋ ਵੀ ਇੱਕ ਕੁਆਂਟਲ ਨੱਬੇ ਪਚਾਨਵੇਂ ਕਿਲੋ ਵਜਨ ਹੈਗਾ। ਬਾਕੀ ਬਾਈ ਤੁਸੀਂ ਕਿਸੇ ਵੀ ਸਾਈਜ਼ ਦਾ ਸਾਥੋਂ ਕਰਾਹਾ ਤਿਆਰ ਕਰਵਾਉਣਾਗਾ, ਕਿੰਨੇ ਵੀ ਵਜਨ ਦਾ ਕਰਾਉਣਾ, ਤਾਂ ਸਕਰੀਨ ਤੇ ਚੱਲਦਾ ਨੰਬਰ ਆ ਬਾਈ, ਕਾਲ ਕਰ ਸਕਦੇ ਹੋ। ਬਾਕੀ ਕਰਾਹੇ ਦੇ ਰਿਗਾਰਡਿੰਗ ਕੋਈ ਜਾਣਕਾਰੀ ਚਾਹੁੰਦੇ ਤਾਂ ਸਾਨੂੰ WhatsApp ਕਰ ਸਕਦੇ ਹੋ ਬਾਈ। ਬਾਕੀ ਆਪਾਂ ਬੈਕ ਸਾਈਡ ਤੋਂ ਵੀ ਤੁਹਾਨੂੰ ਕਰਾਹਾ ਦਿਖਾਉਣੇ ਆਪਾਂ ਵੀ ਕਿੰਨੀਆਂ ਇਹਦੇ ਸਪੋਰਟਾਂ ਵਗੈਰਾ ਲੱਗੀਆਂ ਨੇ, ਕਿਹੜੇ ਤੇ ਛੁਰੀ ਲੱਗੀ ਹੈ, ਸਾਰੀ ਗੱਲਬਾਤ ਆਪਾਂ ਕਰਾਂਗੇ। ਜੁੜੇ ਰਹੋ ਆਪਣੇ ਨਾਲ, ਵੀਡੀਓ ਨੂੰ ਸਕਿਪ ਨਾ ਕਰਿਓ। ਬਾਕੀ ਕਿਸਾਨ ਭਰਾਵਾਂ ਤੱਕ ਜਰੂਰ ਸ਼ੇਅਰ ਕਰ ਦਿਓ ਜੀ ਵੀਡੀਓ ਨੂੰ, ਤਾਂ ਜੋ ਆਪਣਾ ਕੰਟੈਕਟ ਨੰਬਰ, ਐਡਰੈਸ ਵਗੈਰਾ ਕਿਸੇ ਵੀ ਵੀਰ ਨੂੰ ਕਰਾਹੇ ਦੀ ਲੋੜ ਆ ਉਹਦੇ ਤੱਕ ਸੌਖਾ ਪਹੁੰਚ ਜੇ। ਸੋ ਬਾਈ ਜੀ, ਇਸ ਤੋਂ ਬਾਅਦ ਆਪਾਂ ਕਰਾਹੇ ਦੇ ਬੈਕ ਸਾਈਡ ਦੀ ਗੱਲ ਕਰਦੇ ਹਾਂ। ਸੋ ਇਹਦੇ ਵਿੱਚ ਬਾਈ ਜੀ ਬੈਕ ਕਿੱਲੀਆਂ ਆ ਜਾਂਦੀਆਂ ਨੇ, ਜੋ ਉਹ ਵੀ ਮਜ਼ਬੂਤ ਤੇ ਹੈਵੀ ਆਪਾਂ ਸਪੋਰਟਾਂ ਵਗੈਰਾ ਲਾ ਕੇ ਲਗਾਈਆਂ ਹੋਈਆਂ ਨੇ। ਇਹਦੇ ਵਿੱਚ ਰਕਾਬਾਂ ਆ ਜਾਂਦੀਆਂ, ਡਬਲ ਨਟ ਆ ਜਾਂਦੇ ਨੇ, ਰਕਾਬਾਂ ਪੈ ਜਾਂਦੀਆਂ ਨੇ, ਬਾਕੀ ਡਬਲ ਹੁੱਕ ਆ ਜਾਂਦੀ ਇਹਦੇ ਵਿੱਚ। ਸੋ ਸਾਢੇ ਅੱਠ ਕਰਾਹੇ ਦੇ ਵਿੱਚ ਬਾਈ ਜੀ ਥੱਲੇ ਤਿੰਨ ਸਪੋਰਟਾਂ ਆ ਜਾਂਦੀਆਂ ਨੇ। ਅੱਠ ਫੁੱਟ ਦੇ ਵਿੱਚ ਦੋ ਹੁੰਦੀਆਂ, ਬਟ ਇਹਦੇ ਵਿੱਚ ਤਿੰਨ ਹੋ ਜਾਂਦੀਆਂ ਸਾਈਜ਼ ਚੌੜਾ ਹੋਣ ਕਰਕੇ। ਸੋ ਬਾਕੀ ਰੰਗ ਵਗੈਰਾ ਦੀ ਸ਼ਾਈਨ ਵੀ ਪੂਰੀ ਵਧੀਆ ਆਈ ਹੋਈ ਆ। ਬਾਕੀ ਇਹਦੇ ਵਿੱਚ ਜੀ ਛੁਰੀ ਦੀ ਗੱਲ ਕਰੀਏ ਨਾ ਆਪਾਂ, ਸਪੈਸ਼ਲ ਵਾਲੀ ਛੁਰੀ ਇਹਦੇ ਵਿੱਚ ਆਪਾਂ ਲਾਈ ਹੋਈ ਆ, ਚਾਰ ਇੰਚੀ ਢਾਈ ਸੂਤ ਵਾਲੀ ਵਧੀਆ ਹੈਵੀ ਵਾਲੀ, ਸੋ ਜਿਹਦੀ ਘਸਾਈ ਬਹੁਤ ਘੱਟ ਆ ਗਈ। ਬਾਕੀ ਬਾਈ ਜੀ ਤੁਸੀਂ ਵੀ ਸਾਨੂੰ ਕਰਾਹਾ ਬਣਵਾਉਣ ਲਈ ਕੰਟੈਕਟ ਕਰ ਸਕਦੇ ਹੋ। ਆਪਣੀ ਦੁਕਾਨ ਦਾ ਐਡਰੈਸ ਆ ਜੀ ਮਿਸਤਰੀ Labh Singh, Talwandi Sabo ਰੋਡ, ਕੋਟਸ਼ਮੀਰ, ਬਠਿੰਡਾ। ਬਾਕੀ ਵੀਡੀਓ ਨੂੰ ਲਾਜ਼ਮੀ ਸ਼ੇਅਰ ਕਰ ਦਿਓ ਜੀ, ਤੇ ਜਿਹੜਾ ਭਰਾ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ ਪਹਿਲੀ ਵਾਰ ਆਪਣੀ ਵੀਡੀਓ ਦੇਖ ਰਿਹਾ ਬਾਈ ਜੀ, ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।